ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆ ਜੀ। ਅੱਜ ਆਪਾਂ ਤੁਹਾਡੇ ਲਈ ਲਾਈਨਿੰਗ ਵਾਲੇ ਸੂਟ ਦੀ cutting ਲੈ ਕੇ ਆਏ ਆਂਗੇ, ਠੀਕ ਆ, ਜਿਹਦੀ ਫਿਟਿੰਗ ਹੈਗੀ ਆ ਜੀ breast ਤੋਂ ਸਾਢੇ ਅਠਾਰਾਂ ਇੰਚ ਔਰ ਕਮਰ ਤੋਂ ਹੈਗੀ ਹੈ ਜੀ ਸੋਲਾਂ ਇੰਚ ਔਰ ਹਿੱਪ ਤੋਂ ਹੈਗੀ ਆ ਉੱਨੀ ਇੰਚ, ਠੀਕ ਹੈ ਜੀ। ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦੀ ਆਂਗੀ ਵੀ ਦੇਖੋ, ਇਹ ਜਿਹੜਾ ਸੂਟ ਹੈਗਾ ਨਾ, ਥੋੜਾ ਜਿਹਾ ਟਰਾਂਸਪੇਰੈਂਟ ਆ ਇਹ ਕੱਪੜਾ, ਠੀਕ ਹੈ। ਵੈਸੇ ਤਾਂ ਇਹਦੇ ਨਾਲ ਨਾ ਸਲਵਾਰ ਦਾ ਕੱਪੜਾ ਆਇਆ ਹੋਇਆ ਸੀਗਾ ਜਿਹੜਾ ਟਾਫਟਾ ਹੁੰਦਾ, ਠੀਕ ਹੈ, ਸ਼ਾਈਨਿੰਗ ਵਾਲਾ ਟਾਫਟਾ, ਠੀਕ ਹੈ। ਵੈਸੇ ਤਾਂ ਇਹਦੇ ਨੀਚੇ ਉਹੀ ਲੱਗਣਾ ਸੀਗਾ, ਪਰ ਕਸਟਮਰ ਨੇ ਕਿਹਾ ਕਿ ਚਲੋ ਕਲਰ ਥੋੜਾ ਜਿਹਾ ਡਾਰਕ ਆ, ਵੀ ਮੈਂ ਕਾਟਨ ਹੀ ਲਗਵਾਉਂਗੀ ਤਾਂ ਕਿ ਹਰੇਕ ਸੀਜ਼ਨ ਦੇ ਵਿੱਚ ਜਿਹੜਾ ਹੈਗਾ ਸੂਟ ਪਾਇਆ ਜਾ ਸਕੇ, ਹਨਾ, ਜਿਵੇਂ ਗਰਮੀਆਂ ਦੇ ਸੀਜ਼ਨ ਵਿੱਚ ਵੀ ਸੂਟ ਜਿਹੜਾ ਹੈਗਾ ਉਹ ਪੈ ਜਾਵੇ, ਠੀਕ ਹੈ ਜੀ। ਸਲਵਾਰ ਦਾ ਨਾਲ ਆਇਆ ਸੀ ਨਾ ਕੱਪੜਾ ਇਹ ਵਾਲਾ, ਇਹ ਦੇਖੋ, ਇਹ ਸ਼ਾਈਨਿੰਗ ਵਾਲਾ ਟਾਫਟਾ ਹੈਗਾ, ਠੀਕ ਹੈ। ਵੈਸੇ ਕਮੀਜ਼ ਦੇ ਨੀਚੇ ਇਹੀ ਲੱਗਣਾ ਸੀਗਾ, ਠੀਕ ਹੈ ਜੀ, ਪਰ ਆਪਾਂ ਜਿਹੜਾ ਹੈਗਾ ਹੁਣ ਕਾਟਨ ਹੀ ਲਗਾਵਾਂਗੇ। ਇਹ ਤੁਹਾਡੀ ਇੱਛਾ ਹੁੰਦੀ ਆ ਵੀ ਤੁਸੀਂ ਸ਼ਾਈਨਿੰਗ ਵਾਲਾ ਟਾਫਟਾ ਵੀ ਲਗਾ ਸਕਦੇ ਹੋ ਨੀਚੇ, ਔਰ ਜੇ ਤੁਸੀਂ ਚਾਹੋ ਤਾਂ ਕਾਟਨ ਵੀ ਲਗਾ ਸਕਦੇ ਹੋ। ਬਸ ਫਰਕ ਸਿਰਫ ਇੰਨਾ ਹੁੰਦਾ ਵੀ ਤੁਹਾਡੇ ਸੂਟ ਦਾ ਜਿਹੜਾ ਕਲਰ ਹੈਗਾ ਉਹ ਜੇ ਤਾਂ ਥੋੜਾ ਜਿਹਾ ਡਾਰਕ ਹੋਵੇ ਤਾਂ ਕਾਟਨ ਵੀ ਲੱਗ ਜਾਂਦੀ ਆ, ਅਗਰ ਵਾਈਟ ਆ ਜਾਂ ਫਿਰ ਕੋਈ ਹੋਰ ਲਾਈਟ ਕਲਰ ਆਗਾ, ਜਿਵੇਂ ਲਾਈਟ ਪਿੰਕ ਹੋ ਗਿਆ, ਤਾਂ ਤੁਸੀਂ ਸ਼ਾਈਨਿੰਗ ਵਾਲਾ ਟਾਫਟਾ ਜਿਹੜਾ ਹੈਗਾ ਸਲਵਾਰ ਦੇ ਨਾਲ ਦਾ ਆਉਂਦਾ ਉਹ ਲਗਾ ਸਕਦੇ ਹੋ, ਹਨਾ। ਜੇ ਇਹ ਸੂਟ ਦਾ ਜਿਹੜਾ ਗਲਾ ਹੈਗਾ ਇਹ ਆਲਰੇਡੀ ਜਿਹੜਾ ਹੈਗਾ ਬਣਿਆ ਹੋਇਆ। ਜਿਹੜੇ ਸੂਟਾਂ ਦੇ ਗਲੇ ਆਲਰੇਡੀ ਬਣੇ ਹੋਏ ਹੁੰਦੇ ਨੇਗੇ, ਹਨਾ, ਉਹ ਥੋੜੇ ਜਿਹੇ ਚੌੜੇ ਹੁੰਦੇ ਨੇਗੇ ਜ਼ਿਆਦਾ, ਹਨਾ। ਆਪਾਂ ਦੋ ਤਰੀਕੇ ਨਾਲ ਇਹਨੂੰ ਛੋਟਾ ਕਰ ਸਕਦੇ ਆਂਗੇ। ਜਾਂ ਤਾਂ ਫਿਰ ਆਪਾਂ cutting ਕਰਨ ਤੋਂ ਪਹਿਲਾਂ, ਠੀਕ ਹੈ, ਇੱਥੇ ਏਦਾਂ ਤਿਕੋਨੀ ਕਰਕੇ ਸਿਲਾਈ ਲਗਾ ਲਓ ਜੇ ਆਪਾਂ ਗਲਾ ਛੋਟਾ ਕਰਨਾ, ਠੀਕ ਹੈ ਜੀ। ਇਹ ਏਦਾਂ ਇੱਥੋਂ ਥੋੜਾ ਜਿਹਾ ਤਿਕੋਨਾ ਕਰ ਲਓ ਤੇ ਇੱਥੇ ਪਹਿਲਾਂ ਆਪਾਂ ਸਿਲਾਈ ਲਾ ਲਓ ਇੰਨੇ ਇੰਨੇ ਤੇ, ਜਿੰਨੇ ਇੰਚ ਵੀ ਤੁਹਾਨੂੰ ਗਲਾ ਚਾਹੀਦਾ ਉਨੇ ਇੰਚ ਰੱਖ ਕੇ ਬਾਕੀ ਵਾਲੇ ਤੇ ਸਿਲਾਈ ਮਾਰ ਦਿਓ ਤੁਸੀਂ, ਠੀਕ ਆ। ਫਿਰ ਉਹਦੇ ਨਾਲ ਤੁਹਾਡਾ ਗਲਾ ਜਿਹੜਾ ਹੈਗਾ ਥੋੜਾ ਜਿਹਾ ਛੋਟਾ ਹੋ ਜੂ। ਜੇ ਤੁਹਾਡਾ ਫਰੰਟ ਵਾਲਾ ਗਲਾ ਜ਼ਿਆਦਾ ਚੌੜਾ ਹੈਗਾ ਤਾਂ ਤੁਸੀਂ ਬੈਕ ਵਾਲਾ ਉਹਨੂੰ ਛੋਟਾ ਰੱਖ ਲਓ ਡੂੰਘਾਈ ਦੇ ਵਿੱਚ, ਠੀਕ ਆ। ਤਾਂ ਇਹ ਇਸ ਹਿਸਾਬ ਨਾਲ ਤਿੰਨ ਸਵਾ ਤਿੰਨ ਇੰਚ ਜਿਹੜਾ ਹੈਗਾ ਇਹ ਗਲਾ ਚੌੜਾ ਹੈਗਾ, ਠੀਕ ਹੈ ਜੀ। ਇਸ ਹਿਸਾਬ ਨਾਲ ਇਹ ਲਗਭਗ ਜਿਹੜਾ ਹੈਗਾ ਉਹ ਸਾਢੇ ਕੁ ਛੇ ਬਣਦਾ। ਹੁਣ ਤੁਸੀਂ ਦੋ ਕੰਮ ਕਰਨੇ ਆ, ਜਾਂ ਤਾਂ ਤੁਸੀਂ ਗਲਾ ਛੋਟਾ ਰੱਖੋ ਬੈਕ ਵਾਲਾ ਜੇ ਤੁਹਾਡਾ ਗਲਾ ਜ਼ਿਆਦਾ ਚੌੜਾ, ਠੀਕ ਹੈ ਜੀ, ਜਾਂ ਫਿਰ ਤੁਸੀਂ ਕੀ ਕਰਨਾ, ਫਿਰ ਫਰੰਟ ਵਾਲੇ ਗਲੇ ਨੂੰ ਪਹਿਲਾਂ ਹੀ ਥੋੜਾ ਜਿਹਾ ਇੱਥੇ ਸਿਲਾਈ ਮਾਰ ਕੇ ਛੋਟਾ ਕਰ ਲਓ, ਠੀਕ ਹੈ। ਬੈਕ ਵਾਲਾ ਗਲਾ ਜਿਹੜਾ ਹੈਗਾ ਮੈਂ ਲਗਭਗ ਇਹਦਾ ਸਾਢੇ ਚਾਰ ਜਾਂ ਸਾਢੇ ਪੰਜ ਰੱਖੂੰਗੀ। ਸਾਢੇ ਪੰਜ ਨਾਰਮਲ ਹੀ ਹੁੰਦਾ, ਇਹਨੂੰ ਛੋਟੇ ਗਲਿਆਂ ਦੇ ਵਿੱਚ ਹੀ ਮਤਲਬ ਗਿਣਿਆ ਜਾਂਦਾ। ਸੱਤ, ਸਾਢੇ ਸੱਤ, ਅੱਠ, ਨੌ ਤੱਕ ਜਿਹੜੇ ਗਲੇ ਨੇ ਉਹਨਾਂ ਨੂੰ ਆਪਾਂ ਡੀਪ ਗਲੇ ਮੰਨਦੇ ਆ, ਠੀਕ ਆ। ਇਹਦੇ ਵਿੱਚ ਹੁਣ ਆਪਾਂ ਤੀਰਾ ਕਿੰਨਾ ਲੈਣਾ ਤੁਸੀਂ ਦੇਖ ਲਓ, ਠੀਕ ਆ। ਇਹਦਾ ਗਲਾ ਬੈਕ ਵਾਲਾ ਮੈਂ ਸਾਢੇ ਪੰਜ ਰੱਖੂੰਗੀ, ਠੀਕ ਹੈ ਜੀ। ਫਰੰਟ ਵਾਲਾ ਜਿਹੜਾ ਹੈਗਾ ਉਹ ਸਾਢੇ ਛੇ ਸੱਤ ਆ। ਫਰੰਟ ਵਾਲੇ ਦਾ ਕੁਝ ਨਹੀਂ ਹੁੰਦਾ, ਫਰੰਟ ਵਾਲਾ ਭਾਵੇਂ ਤੁਸੀਂ ਸੱਤ ਰੱਖ ਲਓ, ਉਹਦੇ ਵਿੱਚ ਕੋਈ ਚੱਕਰ ਨਹੀਂ ਹੁੰਦਾ, ਠੀਕ ਹੈ ਜੀ। ਫਰੰਟ ਵਾਲੇ ਗਲੇ ਨਾਲ ਕੋਈ ਮੋਢੇ ਨਹੀਂ ਡਿੱਗਦੇ, ਬੈਕ ਵਾਲੇ ਗਲੇ ਨਾਲ ਡਿੱਗਦੇ ਹੁੰਦੇ ਨੇ, ਠੀਕ ਆ। ਹੁਣ ਦੇਖੋ, ਮੈਂ ਤੁਹਾਨੂੰ ਲਾਈਨਿੰਗ ਜਿਹੜੀ ਹੈਗੀ ਆ ਉਹ ਸੈੱਟ ਕਰਨੀ ਦੱਸਦੀ ਆਂਗੀ। ਜਿੰਨਾ ਭੈਣਾਂ ਨੇ ਮੇਰੀ ਵੀਡੀਓ ਪਹਿਲਾਂ ਦੇਖੀ ਨਹੀਂ ਹੈਗੀ ਲਾਈਨਿੰਗ ਵਾਲੇ ਸੂਟ ਦੀ, ਉਹ ਤੁਸੀਂ ਧਿਆਨ ਨਾਲ ਦੇਖ ਲਿਓ, ਠੀਕ ਹੈ ਜੀ। ਆਪਾਂ ਇਸ ਤਰੀਕੇ ਨਾਲ ਫੋਲਡਿੰਗ ਦੇ ਵਿੱਚ ਗਿਆਰਾਂ ਇੰਚ ਕੱਪੜਾ ਉਤਾਰ ਲਿਆ ਇੱਥੋਂ ਲੈ ਕੇ ਇੱਥੇ ਤੱਕ, ਮਤਲਬ ਕਿ ਆਪਾਂ ਟੋਟਲ ਕੱਪੜਾ ਜਿਹੜਾ ਹੈਗਾ ਉਹ ਬਾਈ ਇੰਚ ਉਤਾਰਿਆ, ਕਿਉਂਕਿ ਇਹਨਾਂ ਦਾ ਘੇਰਾ ਹੈਗਾ ਜੀ ਉੱਨੀ ਇੰਚ।
ਚਾਕਾਂ ਵਾਸਤੇ ਆਪਾਂ ਨੂੰ ਤਿੰਨ ਇੰਚ ਜ਼ਿਆਦਾ ਲੈਣਾ ਹੁੰਦਾ। ਅਗਰ ਤੁਸੀਂ ਪਾਈਪਿੰਗ ਲਗਾਉਣੀ ਆ ਤਾਂ ਤੁਸੀਂ ਚਾਰ ਇੰਚ ਜ਼ਿਆਦਾ ਲੈ ਲਓ, ਮਤਲਬ ਕਿ ਇੱਕ ਚਾਕ ਲਈ ਤੁਸੀਂ ਦੋ ਇੰਚ ਰੱਖਣਾ ਹੁੰਦਾ, ਠੀਕ ਹੈ। ਜੇ ਤੁਸੀਂ ਪਾਈਪਿੰਗ ਨਹੀਂ ਲਗਾਉਣੀ ਤਾਂ ਤੁਸੀਂ ਡੇਢ ਇੰਚ ਲੈ ਲਓ ਇੱਕ ਚਾਕ ਵਾਸਤੇ, ਟੋਟਲ ਹੋ ਗਿਆ ਤਿੰਨ ਇੰਚ, ਠੀਕ ਹੈ ਜੀ। ਹੁਣ ਆਪਾਂ ਮੇਨ ਫੈਬਰਿਕ ਜਿਹੜਾ ਹੈਗਾ ਉਹ ਬਾਈ ਇੰਚ ਉਤਾਰ ਲਿਆ ਔਰ ਲਾਈਨਿੰਗ ਜਿਹੜੀ ਹੈਗੀ ਆ ਇਸ ਤਰੀਕੇ ਨਾਲ ਆਪਾਂ ਰੱਖੀ ਹੋਈ ਹੈਗੀ, ਮਤਲਬ ਇਹ ਦੋ ਪੱਲੇ ਰੱਖੇ ਹੋਏ ਨੇਗੇ, ਠੀਕ ਆ। ਨੀਚੇ ਜਿਹੜਾ ਹੈਗਾ ਉਹ ਬੈਕ ਵਾਲਾ ਪੱਲਾ, ਉੱਪਰ ਜਿਹੜਾ ਹੈਗਾ ਫਰੰਟ ਵਾਲਾ ਪੱਲਾ, ਠੀਕ ਹੈ ਜੀ। ਮਤਲਬ ਲਾਈਨਿੰਗ ਆਪਾਂ ਟੂ ਫੋਲਡ ਕਰਕੇ ਰੱਖੀ ਹੋਈ ਹੈ ਇਸ ਤਰੀਕੇ ਨਾਲ, ਠੀਕ ਹੈ। ਤੇ ਲਾਈਨਿੰਗ ਦਾ ਜਿਹੜਾ ਕੱਪੜਾ ਹੈਗਾ ਉਹ ਆਪਾਂ ਉਤਾਰਿਆ ਤੇਈ ਇੰਚ, ਮਤਲਬ ਕਿ ਸ਼ਰਟ ਦੇ ਫੈਬਰਿਕ ਨਾਲੋਂ ਇੱਕ ਇੰਚ ਜ਼ਿਆਦਾ, ਠੀਕ ਹੈ ਜੀ। ਹੁਣ ਦੇਖੋ ਆਪਾਂ ਕੀ ਕਰਨਾ, ਐਦਾਂ ਨਾ ਅੱਧਾ ਅੱਧਾ ਇੰਚ ਜਿਹੜੀ ਹੈਗੀ ਲਾਈਨਿੰਗ ਫੋਲਡ ਕਰ ਲੈਣੀ ਆਪਾਂ ਨੇ, ਠੀਕ ਆ। ਆ ਤੁਹਾਨੂੰ ਨਿਸ਼ਾਨ ਲਗਾਇਆ ਹੋਇਆ ਦੇਖ ਦਿਖਦਾ ਹੀ ਹੋਣਾ, ਆ ਨਿਸ਼ਾਨ ਤੋਂ ਮੈਂ ਇਦਾਂ ਫੋਲਡ ਕਰ ਲਈ ਲਾਈਨਿੰਗ, ਠੀਕ ਆ। ਇਹਦੇ ਉੱਪਰ ਮੈਂ ਚੰਗੀ ਤਰ੍ਹਾਂ ਪ੍ਰੈਸ ਲਗਾ ਲਈ ਹੈ, ਤੁਸੀਂ ਪ੍ਰੈਸ ਨਾਲ ਇਹਨੂੰ ਬਿਠਾ ਲਓ, ਨਹੀਂ ਤਾਂ ਤੁਹਾਨੂੰ cutting ਕਰਨ ਦੇ ਵਿੱਚ ਪ੍ਰੋਬਲਮ ਹੋਊਗੀ, ਠੀਕ ਹੈ ਜੀ। ਤੇ ਹੁਣ ਦੇਖੋ ਆਪਾਂ ਪਹਿਲਾਂ ਨੀਚੇ ਬੈਕ ਵਾਲਾ ਪੱਲਾ ਰੱਖਾਂਗੇ, ਠੀਕ ਹੈ ਜੀ। ਬੰਦ ਵਾਲੀ ਸਾਈਡ ਜਿਹੜੀ ਹੈਗੀ ਉਹ ਮੇਰੀ ਤਰਫ ਹੈ, ਆਹ ਓਪਨ ਵਾਲੀ ਸਾਈਡ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਫਰੰਟ ਵਾਲਾ ਪੱਲਾ ਰੱਖਾਂਗੇ, ਠੀਕ ਹੈ। ਲਾਈਨਿੰਗ ਵਾਲੇ ਸੂਟ ਦੀ ਤੁਸੀਂ ਦੇਖ ਲਓ ਮੈਂ ਇਸ ਤਰੀਕੇ ਨਾਲ cutting ਕਰਦੀ ਹੁੰਦੀ ਹਾਂ, ਠੀਕ ਹੈ। ਦੇਖੋ ਨੀਚੇ ਪਹਿਲਾਂ ਬੈਕ ਵਾਲਾ ਪੱਲਾ ਹੋ ਗਿਆ, ਉੱਪਰ ਫਰੰਟ ਵਾਲਾ ਪੱਲਾ ਹੋ ਗਿਆ ਔਰ ਆਪਾਂ ਇਹਦੇ ਉੱਪਰ ਜਿਹੜੀ ਹੈਗੀ ਆ ਲਾਈਨਿੰਗ ਰੱਖਾਂਗੇ, ਠੀਕ ਹੈ। ਮੇਰਾ ਤਰੀਕਾ ਇਹੀ ਹੈ ਲਾਈਨਿੰਗ ਵਾਲੇ ਸੂਟ ਦੀ cutting ਕਰਨ ਦਾ, ਠੀਕ ਹੈ। ਇਹਦੇ ਨਾਲ ਮੇਰੀ ਫਿਟਿੰਗ ਜਿਹੜੀ ਹੈਗੀ ਹੈ ਬਿਲਕੁਲ ਪਰਫੈਕਟ ਆਉਂਦੀ ਹੈ ਲਾਈਨਿੰਗ ਵਾਲੇ ਸੂਟ ਦੀ, ਠੀਕ ਹੈ ਜੀ। ਇਹਨੂੰ ਪੂਰੀ ਤਰ੍ਹਾਂ ਮਿਲਾ ਕੇ ਰੱਖ ਲਓ ਇਸ ਵਾਲੀ ਸਾਈਡ ਤੋਂ ਕੱਪੜਾ, ਠੀਕ ਹੈ। ਤੇ ਹੁਣ ਆਪਾਂ ਇਹਦੇ ਉੱਪਰ ਹੀ ਲਾਈਨਿੰਗ ਵਾਲਾ ਕੱਪੜਾ ਰੱਖਾਂਗੇ, ਠੀਕ ਹੈ ਜੀ। ਹੁਣ ਦੇਖੋ ਆ ਅੱਧਾ ਅੱਧਾ ਇੰਚ ਵੱਧ ਹੋ ਗਿਆ ਤੇ ਮੈਂ ਮੈਚ ਕਰਕੇ ਹੀ ਰੱਖੂੰਗੀ ਬਿਲਕੁਲ ਲਾਈਨਿੰਗ ਇਹਦੇ ਨਾਲ ਸੂਟ ਦੇ। ਤੇ ਦੇਖੋ ਆ ਜਿਹੜੇ ਤਿੰਨੋਂ ਕੱਪੜੇ ਹੈਗੇ ਨੇ, ਮਤਲਬ ਚਾਰੋਂ ਪੱਲੇ ਜਿਹੜੇ ਹੈਗੇ ਨੇ ਆਪਾਂ ਮਿਲਾ ਕੇ ਰੱਖ ਲਏ ਤੇ ਬਿਲਕੁਲ ਆਪਾਂ ਨਾਲ ਮੈਚ ਕਰਕੇ ਰੱਖ ਲੈਣਾ। ਜਿਹੜਾ ਅੱਧਾ ਇੰਚ ਹੈਗਾ ਉਹ ਬਸ ਆਪਾਂ ਸੈਂਟਰ ਦੇ ਵਿੱਚ ਢਿੱਲ ਦੇਣੀ ਆ ਕੱਪੜੇ ਦੀ, ਉਹਦੇ ਨਾਲ ਸਾਡੀ ਫਿਟਿੰਗ ਦੇ ਵਿੱਚ ਕੋਈ ਫਰਕ ਨਹੀਂ ਪੈਂਦਾ ਹੈਗਾ, ਕਿਉਂਕਿ ਉਹ ਤਾਂ ਵਿੱਚ ਹੀ ਰਹਿ ਜਾਊਗਾ ਥੋੜਾ ਜਿਹਾ ਹਲਕਾ ਫੁਲਕਾ, ਮਤਲਬ ਢਿੱਲ ਜਿਹੜੀ ਹੈਗੀ ਉਹ ਲਾਈਨਿੰਗ ਦੇ ਵਿੱਚ ਹੀ ਰਹੂਗੀ, ਉਹ ਸੂਟ ਦੇ ਵਿੱਚ ਤੁਹਾਡੇ ਢਿੱਲ ਨਹੀਂ ਆਊਗੀ, ਠੀਕ ਆ। ਕਿਉਂਕਿ ਆਪਾਂ ਨਿਸ਼ਾਨੀਆਂ ਜਿਹੜੀਆਂ ਹੈਗੀਆਂ ਨੇ ਦੇਖੋ ਸੂਟ ਵਾਲੇ ਕੱਪੜੇ ਤੋਂ ਹੀ ਲਗਾਵਾਂਗੇ ਇਸ ਤਰੀਕੇ ਨਾਲ, ਠੀਕ ਹੈ। ਇਹ ਐਦਾਂ ਆ ਹੁਣ ਸੂਟ ਵਾਲਾ ਕੱਪੜਾ ਆ ਗਿਆ, ਦੇਖੋ ਚਾਰੇ ਤਹਿਾਂ ਹੁਣ ਜਿਹੜੀਆਂ ਹੈਗੀਆਂ ਨੇ ਇਹ ਬਿਲਕੁਲ ਮੈਚ ਕਰ ਕਰ ਲਈਆਂ ਨਾ ਆਪਾਂ। ਹੁਣ ਦੇਖੋ ਆਪਣੀ ਜਿਹੜੀ ਲਾਈਨ ਫਿਟਿੰਗ ਦੀ ਨਿਸ਼ਾਨੀ ਹੈਗੀ ਉਹ ਤਾਂ ਆਪਣੇ ਸੂਟ ਵਾਲੇ ਕੱਪੜੇ ਤੋਂ ਹੀ ਲੱਗ ਰਹੀ ਆ। ਆ ਤਾਂ ਜਿਹੜਾ ਹੈਗਾ ਅੱਧਾ ਇੰਚ ਇਹ ਆਪਣਾ ਵਿੱਚ ਰਹੂਗਾ ਸੂਟ ਦੇ, ਇਹਦੇ ਵਿੱਚ ਸੂਟ ਦੇ ਵਿੱਚ ਢਿੱਲ ਨਹੀਂ ਆਊਗੀ, ਸਿਰਫ ਲਾਈਨਿੰਗ ਦੇ ਵਿੱਚ ਹੀ ਢਿੱਲ ਆਊਗੀ। ਤੁਸੀਂ ਇਸ ਤਰੀਕੇ ਨਾਲ cutting ਕਰਕੇ ਦੇਖਿਓ, ਮੈਂ ਆਪਣੇ ਸਾਰੇ ਸੂਟ ਜਿਹੜੇ ਹੈਗੇ ਨੇ ਉਹ ਇਸੇ ਤਰੀਕੇ ਨਾਲ ਹੀ ਬਣਾਉਣੀ ਹੁੰਦੀ ਆ। ਮੇਰਾ ਨਾ ਮੇਨ ਫੈਬਰਿਕ ਦੇ ਵਿੱਚ ਨਹੀਂ ਢਿੱਲ ਆਉਂਦੀ ਹੈਗੀ, ਸਿਰਫ ਲਾਈਨਿੰਗ ਦੇ ਵਿੱਚ ਹਲਕੀ ਫੁਲਕੀ ਢਿੱਲ ਆਉਂਦੀ ਆ, ਉਹ ਵੀ ਆਪਾਂ ਕਾਟਨ ਦੀ ਲਾਈਨਿੰਗ ਦੇ ਵਿੱਚ ਹੀ ਦੇਣੀ ਹੁੰਦੀ ਆ। ਜੇ ਆਪਾਂ ਆਹ ਸ਼ਾਈਨਿੰਗ ਵਾਲਾ ਟਾਫਟਾ ਲੈਂਦੇ ਫਿਰ ਆਪਾਂ ਨੂੰ ਢਿੱਲ ਦੇਣ ਦੀ ਜ਼ਰੂਰਤ ਨਹੀਂ ਸੀਗੀ, ਠੀਕ ਹੈ ਜੀ।
ਦੇਖੋ, ਪਹਿਲਾਂ ਮੈਂ ਤੁਹਾਨੂੰ ਗਲੇ ਦਾ ਦੱਸ ਦਿੰਨੀ ਆ। ਜੇਕਰ ਤੁਸੀਂ ਗਲਾ ਛੋਟਾ ਕਰਨਾ ਹੋਵੇ ਤਾਂ ਤੁਸੀਂ ਐਦਾਂ ਸਿਲਾਈ ਲਗਾਉਣੀ ਆ, ਪਹਿਲਾਂ ਟੇਢੀ ਕਰਕੇ, ਠੀਕ, ਛੋਟਾ ਕਰ ਲਓ, ਠੀਕ ਹੈ, ਇਹ ਐਦਾਂ। ਹੁਣ ਦੇਖੋ, ਇਹ ਜਿਹੜੀ ਸਿਲਾਈ ਹੈਗੀ ਐਦਾਂ ਤਿਕੋਨੀ ਜਿਹੀ ਲੱਗਦੀ ਆ, ਤੇ ਜਿਹੜਾ ਇਹ ਕੱਪੜਾ ਹੈਗਾ ਇਹਨੂੰ ਫੋਲਡ ਕਰ ਲਓ ਐਦਾਂ ਕਰਕੇ, ਠੀਕ ਹੈ। ਹੁਣ ਇਹ ਕਾਊਂਟ ਨਹੀਂ ਹੋਊਗਾ ਫਿਰ ਜਦੋਂ ਗਲੇ ਦੇ ਵਿੱਚ ਆਊਗਾ। ਆ ਦੇਖੋ, ਹੁਣ ਜਿਵੇਂ ਮੈਂ ਇਹਨੂੰ ਅੰਦਰਲੇ ਵਾਲੇ ਪਾਸੇ ਫੋਲਡ ਕਰਤਾ, ਰੱਖ ਮੈਂ ਇਹਦੇ ਬਰਾਬਰ ਹੀ ਲਿਆ ਕੱਪੜੇ ਦੇ। ਹੁਣ ਦੇਖੋ, ਗਲਾ ਜਿਹੜਾ ਹੈਗਾ ਮੈਨੂੰ ਸਾਰਾ ਮੇਰਾ ਢਾਈ ਇੰਚ ਰਹਿ ਗਿਆ, ਠੀਕ ਹੈ ਜੀ। ਇੰਨਾ ਕੁ ਗਲਾ ਜਿਹੜਾ ਹੈਗਾ ਸਾਢੇ ਅਠਾਰਾਂ ਵਾਲਿਆਂ ਦੀ ਫਿਟਿੰਗ ਲਈ ਬਹੁਤ ਹੁੰਦਾ, ਠੀਕ ਆ। ਹੁਣ ਇੱਥੋਂ ਢਾਈ ਇੰਚ ਰਹਿ ਗਿਆ। ਜੇ ਮੈਂ ਇਹਨੂੰ ਖੋਲ ਲੈਂਦੀ ਆ, ਜੇ ਮੈਂ ਸਿਲਾਈ ਨਾ ਲਵਾਂ, ਫਿਰ ਇਹ ਤਿੰਨ ਇੰਚ ਹੀ ਰਹੂਗਾ, ਠੀਕ ਆ। ਹੁਣ ਇਹਦੇ ਵਿੱਚ ਤੁਸੀਂ ਦੋ ਇਲਾਜ ਕਰ ਸਕਦੇ ਹੋ, ਜਾਂ ਤਾਂ ਫਿਰ ਏਦਾਂ ਸਿਲਾਈ ਲਗਾ ਲਓ ਜੇ ਤੁਸੀਂ ਗਲਾ ਛੋਟਾ ਕਰਨਾ। ਜੇ ਤੁਸੀਂ ਬੈਕ ਵਾਲਾ ਗਲਾ ਡੀਪ ਰੱਖਣਾ ਤਾਂ ਛੋਟਾ ਹੀ ਕਰ ਲਓ ਤੁਸੀਂ, ਮੈਂ ਤਾਂ ਤੁਹਾਨੂੰ ਇਹੀ ਸਲਾਹ ਦੇਵਾਂਗੀ, ਠੀਕ ਆ। ਹੁਣ ਮੈਂ ਤਾਂ ਬੈਕ ਵਾਲਾ ਗਲਾ ਜਿਹੜਾ ਹੈਗਾ ਉਹ ਡੀਪ ਨਹੀਂ ਕਰਨਾ ਹੈਗਾ, ਮੈਂ ਸਿਰਫ ਸਾਢੇ ਪੰਜ ਇੰਚ ਜਿਹੜਾ ਹੈਗਾ ਗਲਾ ਰੱਖੂੰਗੀ, ਹਨਾ। ਦੋ ਹੱਲ ਹੁੰਦੇ ਨੇ ਮੋਢੇ ਡਿੱਗਣ ਤੋਂ ਬਚਾਉਣ ਦੇ, ਜਾਂ ਤਾਂ ਆਪਾਂ ਗਲਾ ਗਲੇ ਦੀ ਜਿਹੜੀ ਕਟਾਈ ਹੈਗੀ ਉਹਨੂੰ ਛੋਟਾ ਕਰ ਲਓ, ਠੀਕ ਆ, ਢਾਈ ਇੰਚ ਹੀ ਰੱਖੋ, ਜਾਂ ਫਿਰ ਆਪਾਂ ਕੀ ਕਰਨਾ ਹੁੰਦਾ, ਜਾਂ ਫਿਰ ਗਲਾ ਛੋਟਾ ਰੱਖ ਲਓ ਬਸ ਬੈਕ ਵਾਲਾ, ਫਿਰ ਦੋਨੋਂ ਤਰੀਕਿਆਂ ਨਾਲ ਸਾਡੇ ਮੋਢੇ ਨਹੀਂ ਡਿੱਗਦੇ ਹੁੰਦੇ, ਠੀਕ ਹੈ ਜੀ। ਹੁਣ ਦੇਖੋ, ਜੇ ਤਾਂ ਮੈਂ ਇਹਨਾਂ ਦਾ ਗਲਾ ਜਿਹੜਾ ਹੈਗਾ ਬੈਕ ਵਾਲਾ ਡੀਪ ਕਰਨਾ ਹੁੰਦਾ ਹਨਾ, ਫਿਰ ਮੈਂ ਇਹਨਾਂ ਦਾ ਤੀਰਾ ਲੈਂਦੀ ਛੇ ਇੰਚ, ਠੀਕ ਹੈ ਜੀ। ਫਿਰ ਮੈਂ ਇਹਨਾਂ ਦਾ ਤੀਰਾ ਲੈਂਦੀ ਛੇ ਇੰਚ। ਜੇ ਮੈਂ ਬੈਕ ਵਾਲਾ ਗਲਾ ਜਿਹੜਾ ਹੈਗਾ ਸੱਤ, ਸਾਢੇ ਸੱਤ ਜਾਂ ਅੱਠ ਇੰਚ ਕਰਨਾ ਹੁੰਦਾ, ਫਿਰ ਆਪਾਂ ਤੀਰਾ ਲਵਾਂਗੇ ਇਸ ਫਿਟਿੰਗ ਦੇ ਵਿੱਚ ਛੇ ਇੰਚ, ਸਾਢੇ ਅਠਾਰਾਂ ਫਿਟਿੰਗ ਦੇ ਵਿੱਚ ਛੇ ਇੰਚ ਤੀਰਾ ਰੱਖਾਂਗੇ ਜੇ ਤੁਸੀਂ ਬੈਕ ਵਾਲਾ ਨੈਕ ਸਾਢੇ ਸੱਤ ਤੋਂ ਵੱਡਾ ਕਰਨਾ, ਠੀਕ ਹੈ ਜੀ। ਹੁਣ ਮੈਂ ਇਹਨਾਂ ਦਾ ਗਲਾ ਜਿਹੜਾ ਹੈਗਾ ਉਹ ਬੈਕ ਵਾਲਾ ਛੋਟਾ ਹੀ ਰੱਖੂੰਗੀ। ਹੁਣ ਜਦੋਂ ਆਪਾਂ ਗਲਾ ਛੋਟਾ ਰੱਖਦੇ ਹਾਂ ਫਿਰ ਖਿੱਚ ਨਾ ਪਵੇ ਬੈਕ ਵਾਲੀ ਸਾਈਡ ਤੇ, ਇਸ ਲਈ ਮੈਂ ਤੀਰਾ ਇਹਨਾਂ ਦਾ ਰੱਖੂੰਗੀ ਸੱਤ ਇੰਚ, ਠੀਕ ਹੈ ਜੀ। ਦੇਖੋ, ਸੱਤ ਇੰਚ ਮੈਂ ਤੀਰਾ ਲੈ ਲਿਆ ਇਹਨਾਂ ਦਾ, ਤੇ ਇੱਧਰ ਆਪਾਂ ਲਵਾਂਗੇ ਸਾਢੇ ਸੱਤ। ਜਦੋਂ ਆਪਾਂ ਤੀਰਾ ਵੱਡਾ ਰੱਖਦੇ ਹਾਂ ਫਿਰ ਆਪਾਂ ਮੋਢਾ ਵੀ ਵੱਡਾ ਰੱਖਦੇ ਹੁੰਦੇ ਹਾਂ, ਠੀਕ ਹੈ। ਜੇ ਮੈਂ ਇਹਨਾਂ ਦਾ ਤੀਰਾ ਰੱਖਦੀ ਛੇ ਇੰਚ ਤਾਂ ਮੈਂ ਮੋਢਾ ਇਹਨਾਂ ਦਾ ਸੱਤ ਇੰਚ ਰੱਖਦੀ, ਠੀਕ ਆ। ਘੱਟ ਤੀਰੇ ਦੇ ਵਿੱਚ ਮੋਢਾ ਵੀ ਘੱਟ ਰੱਖਣਾ, ਵੱਧ ਤੀਰੇ ਦੇ ਵਿੱਚ ਮੋਢਾ ਜਿਹੜਾ ਹੈਗਾ ਉਹ ਵੀ ਵੱਧ ਰੱਖਣਾ ਹੁੰਦਾ, ਠੀਕ ਆ ਜੀ। ਉਹਦਾ ਕਾਰਨ ਇਹ ਹੁੰਦਾ ਵੀ ਜਦੋਂ ਆਪਾਂ ਤੀਰਾ ਇੱਧਰ ਨੂੰ ਚੌੜਾ ਕਰ ਦਿੰਦੇ ਆ ਨਾ ਜ਼ਿਆਦਾ ਇਸ ਤਰੀਕੇ ਨਾਲ, ਫਿਰ ਗੋਲਾਈ ਘੱਟ ਪੈਂਦੀ ਹੁੰਦੀ ਆ, ਮਤਲਬ ਫਿਰ ਮੋਢਾ ਜਿਹੜਾ ਹੈਗਾ ਉਹਨੂੰ ਵਧਣ ਨੂੰ ਥਾਂ ਨਹੀਂ ਮਿਲਦੀ ਹੈਗੀ, ਫਿਰ ਮੋਢਾ ਛੋਟਾ ਰਹਿ ਜਾਂਦਾ ਨਹੀਂ ਤਾਂ, ਠੀਕ ਹੈ। ਇਸੇ ਲਈ ਆਪਾਂ ਨੂੰ ਅੱਧਾ ਇੰਚ ਵੱਧ ਕੱਟਣਾ ਪੈਂਦਾ ਜਦੋਂ ਆਪਾਂ ਤੀਰਾ ਵੱਧ ਲੈਂਦੇ ਆ, ਠੀਕ ਹੈ। ਹੁਣ ਦੇਖੋ, ਇੱਥੋਂ ਆਪਾਂ ਲਗਾ ਲਿਆ ਸੱਤ ਇੰਚ, ਇੱਥੋਂ ਆਪਾਂ ਲਗਾਵਾਂਗੇ ਸਾਢੇ ਛੇ ਇੰਚ, ਠੀਕ ਆ। ਇਹਦੇ ਸਾਹਮਣੇ ਹੀ ਆਪਾਂ ਸਾਢੇ ਛੇ ਇੰਚ ਤੇ ਨਿਸ਼ਾਨ ਲਗਾਵਾਂਗੇ ਇੱਕ, ਠੀਕ ਆ। ਮੋਢਾ ਆਪਾਂ ਸਾਢੇ ਸੱਤ ਲਿਆ, ਬਸ ਤੁਸੀਂ ਇਹ ਧਿਆਨ ਰੱਖਿਓ, ਠੀਕ ਹੈ ਜੀ। ਹੁਣ ਇੱਕ ਆਪਾਂ ਸੱਤ ਤੇ ਵੀ ਨਿਸ਼ਾਨ ਲਗਾ ਲਾਂਗੇ, ਠੀਕ ਆ। ਇਹਦੇ ਆਹਮਣੇ ਸਾਹਮਣੇ ਵੀ ਲਗਾਵਾਂਗੇ, ਇਹ ਤੋਂ ਘਟਾ ਕੇ ਵੀ ਲਗਾਵਾਂਗੇ। ਇੱਕ ਸਾਢੇ ਛੇ ਤੇ ਲਗਾਇਆ ਮੈਂ, ਇੱਕ ਸੱਤ ਤੇ ਲਗਾਇਆ, ਠੀਕ ਹੈ। ਤੇ ਇੱਥੋਂ ਆਪਾਂ ਸੱਤ ਵਾਲੇ ਨਿਸ਼ਾਨ ਨੂੰ ਸੱਤ ਵਾਲੇ ਨਿਸ਼ਾਨ ਨਾਲ ਮਿਲਾ ਦਾਂਗੇ, ਠੀਕ ਹੈ। ਫਿਰ ਆ ਜਿਹੜਾ ਸਾਢੇ ਛੇ ਵਾਲਾ ਇਹਨੂੰ ਆਪਾਂ ਟੇਢਾ ਕਰ ਦਵਾਂਗੇ, ਠੀਕ ਹੈ ਜੀ, ਏਦਾਂ, ਠੀਕ ਹੈ। ਫਿਟਿੰਗ ਆਪਾਂ ਇਹਨਾਂ ਦੀ ਰੱਖਾਂਗੇ ਸਾਢੇ ਚੌਦਾਂ ਇੰਚ ਤੇ।
ਠੀਕ ਹੈ। ਔਰ ਹਿੱਪ ਦਾ ਨਿਸ਼ਾਨ ਤੁਸੀਂ ਆਪਣੇ ਹਿਸਾਬ ਨਾਲ ਲਗਾ ਸਕਦੇ ਹੋ, ਮੈਂ ਸਾਢੇ ਬਾਈ ਇੰਚ ਤੇ ਲਗਾਉਂ, ਠੀਕ ਹੈ। ਹੁਣ ਦੇਖੋ, ਜਿਹੜਾ ਆਪਾਂ ਆ ਅੰਦਰ ਵਾਲੇ ਪਾਸੇ ਨਿਸ਼ਾਨ ਲਗਾਇਆ, ਇਹਦੇ ਤੋਂ ਆਪਾਂ ਪੌਣੇ ਇੰਚ ਦੀ ਕਾਟ ਪਾਵਾਂਗੇ ਫਰੰਟ ਵਾਲੇ ਮੋਢੇ ਦੀ, ਠੀਕ ਹੈ ਜੀ। ਪੌਣੇ ਦੋ ਇੰਚ ਤੇ ਪਾਵਾਂਗੇ ਬੈਕ ਵਾਲੇ ਮੋਢੇ ਦੀ, ਠੀਕ ਹੈ ਜੀ। ਠੀਕ ਆ। ਨਿਸ਼ਾਨ ਜਦੋਂ ਆਪਾਂ ਪੌਣੇ ਇੰਚ ਦਾ ਨਾਪਣਾ ਔਰ ਪੌਣੇ ਦੋ ਇੰਚ ਦਾ, ਆ ਅੰਦਰ ਵਾਲੇ ਨਿਸ਼ਾਨ ਤੋਂ ਹੀ ਨਾਪਣਾ। ਜਦੋਂ ਗੁਲਾਈ ਦੇਣੀ ਆ, ਉਦੋਂ ਬੈਕ ਵਾਲੇ ਮੋਢੇ ਦੀ ਬਾਹਰਲੇ ਵਾਲੇ ਤੋਂ ਦੇਣੀ ਆ ਗੁਲਾਈ, ਔਰ ਜਿਹੜਾ ਫਰੰਟ ਵਾਲਾ ਮੋਢਾ ਉਹਦੀ ਅੰਦਰ ਵਾਲੇ ਨਿਸ਼ਾਨ ਤੋਂ ਦੇਣੀ ਆ ਗੁਲਾਈ, ਠੀਕ ਆ। ਨਾਪਣਾ ਅੰਦਰ ਵਾਲੇ ਨਿਸ਼ਾਨ ਤੋਂ ਹੁੰਦਾ ਔਰ ਗੁਲਾਈ ਜਿਹੜੀ ਹੈਗੀ ਆ ਉਹ ਬੈਕ ਵਾਲੇ ਦੀ ਬਾਹਰਲੇ ਤੋਂ ਦੇਣੀ ਹੁੰਦੀ ਆ ਔਰ ਫਰੰਟ ਵਾਲੇ ਦੀ ਆਪਣੀ ਅੰਦਰ ਵਾਲੇ ਤੋਂ, ਠੀਕ ਹੈ ਜੀ। ਤੇ ਹੁਣ ਦੇਖੋ, ਆਪਾਂ ਮੋਢਾ ਰੱਖਿਆ ਸੀਗਾ ਆਪਣਾ ਸਾਢੇ ਸੱਤ ਤੇ ਇਹਦਾ ਹਾਫ ਹੋ ਗਿਆ ਜੀ ਪੌਣੇ ਚਾਰ, ਠੀਕ ਹੈ। ਇੱਥੋਂ ਜਿਹੜੀ ਹੈਗੀ ਆਪਾਂ ਫਿਟਿੰਗ ਜਿਹੜੀ ਹੈਗੀ ਇਹਨਾਂ ਦੀ ਹੈਗੀ ਸਾਢੇ ਅਠਾਰਾਂ ਇੰਚ, ਠੀਕ ਹੈ। ਇਹਦਾ ਆ ਗਿਆ ਸਵਾ ਨੌ ਇੰਚ, ਠੀਕ ਹੈ ਜੀ, ਠੀਕ ਹੈ। ਤੇ ਹੁਣ ਇਹਨਾਂ ਦੀ ਕਮਰ ਤੋਂ ਫਿਟਿੰਗ ਹੈਗੀ ਹੈ ਜੀ ਸੋਲਾਂ ਇੰਚ, ਤੇ ਜੇ ਤੁਸੀਂ ਪਲੇਟ ਪਾਉਣੀ ਨੇ ਤਾਂ ਸਤਾਰਾਂ ਇੰਚ ਲਗਾਓ, ਠੀਕ ਹੈ। ਤੇ ਹੁਣ ਆਪਾਂ ਰੱਖਾਂਗੇ ਸਤਾਰਾਂ ਇੰਚ ਇਹਨਾਂ ਦੀ ਫਿਟਿੰਗ, ਸਾਢੇ ਅੱਠ ਇੰਚ, ਕਿਉਂਕਿ ਇਹਨਾਂ ਦੇ ਪਲੇਟਸ ਪਾਉਣੀਆਂ ਨੇ, ਠੀਕ ਹੈ ਜੀ। ਹਿੱਪ ਤੋਂ ਇਹਨਾਂ ਦੀ ਫਿਟਿੰਗ ਰੱਖਾਂਗੇ ਆਪਾਂ ਉੱਨੀ ਇੰਚ, ਠੀਕ ਹੈ, ਸਾਢੇ ਨੌ ਇੰਚ, ਠੀਕ ਹੈ। ਤੇ ਤਿੰਨ ਇੰਚ ਆਪਾਂ ਨੀਚੇ ਨਿਸ਼ਾਨ ਲਗਾਵਾਂਗੇ। ਪਿਛਲੀ ਵੀਡੀਓ ਤੇ ਭੈਣਾਂ ਦੇ ਬਹੁਤ ਕਮੈਂਟ ਆਏ ਸੀ ਵੀ ਦੀਦੀ ਹਰੇਕ ਆਪਾਂ ਹਰੇਕ ਫਿਟਿੰਗ ਦੇ ਵਿੱਚ ਤਿੰਨ ਇੰਚ ਤੇ ਹੀ ਨਿਸ਼ਾਨ ਲਗਾਉਣਾ। ਹਾਂਜੀ, ਸਿਰਫ ਬੱਚਿਆਂ ਦੀ ਫਿਟਿੰਗ ਨੂੰ ਛੱਡ ਕੇ ਆਪਾਂ ਤਿੰਨ ਇੰਚ ਤੇ ਹੀ ਨਿਸ਼ਾਨ ਲਗਾਉਣਾ, ਠੀਕ ਆ। ਹੁਣ ਤਿੰਨ ਇੰਚ ਤੇ ਮੈਂ ਪਹਿਲਾਂ ਸਿੱਧਾ ਨਿਸ਼ਾਨ ਲਗਾ ਲਿਆ। ਹੁਣ ਆਪਾਂ ਫਿਟਿੰਗ ਦਾ ਨਿਸ਼ਾਨ ਜਿਹੜਾ ਹੈਗਾ ਉਹ ਇਸ ਤਰੀਕੇ ਨਾਲ ਨਹੀਂ ਲਗਾਵਾਂਗੇ। ਜੇ ਆਪਾਂ ਇਸ ਤਰੀਕੇ ਨਾਲ ਲਗਾਉਂਦੇ ਤਾਂ ਕੱਪੜਾ ਜ਼ਿਆਦਾ ਆ ਜਾਂਦਾ ਸਿਲਾਈ ਦੇ ਵਿੱਚ, ਫਿਰ ਆਪਣੀ ਸਿਲਾਈ ਜਿਹੜੀ ਹੈਗੀ ਆ ਫਿਟਿੰਗ ਵਾਲੀ ਉਹ ਦਬਣ ਲੱਗ ਜਾਂਦੀ ਆ, ਇੱਥੋਂ ਝੋਲ ਪਊਗਾ। ਫਿਰ ਜੇ ਤੁਸੀਂ ਇੱਥੋਂ ਲਾਤਾ ਨਿਸ਼ਾਨ, ਫਿਰ ਇੱਥੋਂ ਜਿਹੜੀ ਹੈਗੀ ਫਿਟਿੰਗ ਦਬ ਜੂਗੀ, ਇਸ ਲਈ ਆਪਾਂ ਇੱਥੋਂ ਲਗਾਵਾਂਗੇ, ਠੀਕ ਹੈ, ਏਦਾਂ। ਤੇ ਇੱਥੋਂ ਹੁਣ ਆਪਾਂ ਕਮਰ ਦਾ ਨਿਸ਼ਾਨ ਲਗਾਵਾਂਗੇ, ਠੀਕ ਹੈ ਜੀ। ਹੁਣ ਮੋਢੇ ਦੀ ਗੁਲਾਈ ਕਿਵੇਂ ਪਾਉਣੀ ਆ, ਦੇਖੋ ਜਿਹੜਾ ਆਹ ਪੌਣੇ ਦੋ ਵਾਲਾ ਨਿਸ਼ਾਨ ਆ ਨਾ, ਇਹ ਬਾਹਰਲੇ ਮੋਢੇ ਦਾ ਲੱਗਿਆ ਹੋਇਆ, ਇਹਨੂੰ ਆਪਾਂ ਆਹ ਜਿਹੜਾ ਬਾਹਰਲਾ ਵਾਲਾ ਨਿਸ਼ਾਨ ਆ ਇਹਦੇ ਨਾਲ ਹੀ ਗੁਲਾਈ ਦੇਣੀ ਆ, ਏਦਾਂ ਏਦਾਂ, ਠੀਕ ਹੈ। ਤੇ ਇਹਦੀ ਆਪਾਂ ਦੇਵਾਂਗੇ ਫਰੰਟ ਵਾਲੇ ਦੀ ਅੰਦਰ ਵਾਲੇ ਪਾਸੇ, ਠੀਕ ਹੈ। ਇਹ ਇੰਨਾ ਕੁ ਡਿਫਰੈਂਸ ਆ ਜਾਂਦਾ ਹੁੰਦਾ ਹੁਣ, ਠੀਕ ਹੈ ਜੀ। ਤੇ ਪਲੇਟਸ ਦੇ ਨਿਸ਼ਾਨ ਜਿਹੜੇ ਹੈਗੇ ਨੇ ਉਹ ਤੁਸੀਂ ਏਦਾਂ ਸਾਢੇ ਗਿਆਰਾਂ ਇੰਚ ਤੇ, ਤੇ ਇੱਧਰ ਨੂੰ ਲੈ ਲਵਾਂਗੇ ਆਪਾਂ ਸਾਢੇ ਤਿੰਨ ਇੰਚ। ਦੇਖੋ, ਜਿਹਦੀ ਫਿਟਿੰਗ ਘੱਟ ਹੋਵੇ ਉਹਦੀ ਤੁਸੀਂ ਆਹ ਸਾਢੇ ਤਿੰਨ ਰੱਖ ਲਓ, ਆਹ ਵਾਲਾ ਗੈਪ। ਜੇ ਕਿਸੇ ਦੀ ਫਿਟਿੰਗ ਜ਼ਿਆਦਾ ਹੋਵੇ, ਜਿਵੇਂ ਆਪਣੀ ਹੋ ਗਈ ਬਾਈ ਇੰਚ, ਤੇਈ ਇੰਚ, ਤਾਂ ਤੁਸੀਂ ਚਾਰ ਇੰਚ ਦਾ ਗੈਪ ਦੇ ਦਿਓ, ਠੀਕ ਆ। ਹੁਣ ਸਾਢੇ ਤਿੰਨ ਇੰਚ ਦਾ ਗੈਪ ਦਿੱਤਾ ਮੈਂ ਤੇ ਸੱਤ ਇੰਚ ਲੰਬੀ ਪਲੇਟ ਰੱਖੀ ਆ।
ਏਦਾਂ। ਤੇ ਇੱਧਰ ਨੂੰ ਆਪਾਂ ਲਵਾਂਗੇ ਆਹ ਵਾਲੀ ਪਲੇਟ ਤੋਂ ਦੋ ਇੰਚ, ਠੀਕ ਹੈ, ਆ ਦੋ ਇੰਚ ਤੇ ਤੇ ਫਿਰ ਆਹ ਦੋਨਾਂ ਪਲੇਟਾਂ ਦਾ ਸੈਂਟਰ ਕਰ ਲੈਣਾ ਆਪਾਂ ਨੇ। ਇੱਥੇ ਵੀ ਆਪਾਂ ਦੋ ਇੰਚ ਤੇ ਹੀ ਨਿਸ਼ਾਨ ਲਗਾਵਾਂਗੇ, ਠੀਕ ਹੈ, ਏਦਾਂ। ਹੁਣ ਦੇਖੋ ਜਿਹੜਾ ਆਹ ਵਾਲਾ ਨਿਸ਼ਾਨ ਹੈਗਾ, ਆਪਾਂ ਫਿਟਿੰਗ ਵਾਲੇ ਨਿਸ਼ਾਨ ਦੇ ਵਿੱਚ ਦੀ ਨਹੀਂ ਲੈ ਕੇ ਜਾਣਾ ਇਹਨੂੰ, ਆਪਾਂ ਆਹ ਵਾਲੇ ਨਿਸ਼ਾਨ ਤੋਂ ਨਾਪਣਾ, ਠੀਕ ਆ, ਆਹ ਵਾਲੇ ਏਦਾਂ ਆਹ ਵਾਲੇ ਨਿਸ਼ਾਨ ਨਾਲ ਸਿੱਧਾ ਮਿਲਾ ਦਿਓ ਤੁਸੀਂ, ਜਿਹੜਾ ਆਪਾਂ ਵਿੱਚ ਦੀ ਕ੍ਰਾਸ ਕੀਤਾ ਨਿਸ਼ਾਨ, ਠੀਕ ਹੈ। ਤੇ ਜਿਹੜਾ ਆਹ ਵਾਲੀ ਪਲੇਟ ਹੈਗੀ ਆ, ਆਹ ਵਾਲਾ ਜਿਹੜਾ ਆਪਣਾ ਨਿਸ਼ਾਨ ਆ ਮੋਢੇ ਦਾ, ਇਹਦੇ ਵਿੱਚ ਦੀ ਆਪਾਂ ਸਿੱਧਾ ਕੱਢਣਾ ਹੁੰਦਾ ਇਹਨੂੰ, ਠੀਕ ਹੈ। ਹੁਣ ਦੇਖੋ ਕਈ ਭੈਣਾਂ ਕਹਿ ਦਿੰਦੀਆਂ ਹੁੰਦੀਆਂ ਨੇ ਵੀ ਦੀਦੀ ਜੇ ਆਪਾਂ ਆਹ ਵਾਲੀ ਪਲੇਟ ਪਾਉਣੇ ਆ ਤਾਂ ਆਪਾਂ ਨੂੰ ਮੋਢਾ ਵੱਧ ਰੱਖਣ ਦੀ ਜ਼ਰੂਰਤ ਆ। ਨਹੀਂ ਜੀ, ਦੇਖੋ ਇਹ ਪਲੇਟ ਜਿਹੜੀ ਹੈਗੀ ਆ ਬਿਲਕੁਲ ਹਲਕਾ ਜਿਹਾ ਹੀ ਚੱਕਣਾ ਹੁੰਦਾ ਆਪਾਂ ਕੱਪੜਾ, ਨਾ ਮਾਤਰ ਜਿਹਾ ਹੀ, ਠੀਕ ਹੈ, ਨਾ ਮਾਤਰ ਜਿਹਾ ਹੀ ਕੱਪੜਾ ਚੱਕਿਆ ਕਰੋ, ਫਿਰ ਮੋਢਾ ਛੋਟਾ ਨਹੀਂ ਹੁੰਦਾ ਹੈਗਾ ਤੁਹਾਡਾ, ਠੀਕ ਹੈ। ਇਹ ਮੈਂ ਪਲੇਟਾਂ ਤੁਹਾਨੂੰ ਨਾਰਮਲ ਕੁੜਤੀ ਵਾਂਗੂ ਦੱਸੀਆਂ ਨੇਗੀਆਂ, ਪਰ ਮੈਂ ਫਰੰਟ ਵਾਲੇ ਮਤਲਬ ਜਿਹੜਾ ਮੇਨ ਫੈਬਰਿਕ ਹੁੰਦਾ ਉਹ ਤੇ ਹੀ ਨਿਸ਼ਾਨ ਲਗਾਉਣੀ ਹੁੰਦੀ ਆ, ਉਹ ਵੀ ਮੈਂ ਤੁਹਾਨੂੰ ਦੱਸ ਦਿੰਨੀ ਆ, ਠੀਕ ਹੈ ਜੀ। ਤੇ ਹੁਣ ਆਪਾਂ ਇਹਦੀ cutting ਕਰ ਲਵਾਂਗੇ। ਪਹਿਲਾਂ ਆਪਾਂ ਜਿਹੜਾ ਬੈਕ ਵਾਲਾ ਮੋਢਾ ਉਹਦੀ cutting ਕਰਾਂਗੇ, ਠੀਕ ਹੈ। ਇਹ ਤੁਸੀਂ ਧਿਆਨ ਨਾਲ ਕਰਿਆ ਕਰੋ cutting ਇੱਥੋਂ, ਠੀਕ ਹੈ ਜੀ। ਤੁਸੀਂ ਇੱਕ ਡੇਢ ਇੰਚ ਜਿਹੜਾ ਹੈਗਾ ਸਲਾਈਆਂ ਲਈ ਰੱਖ ਕੇ ਬਾਕੀ ਕੱਪੜਾ ਕੱਟ ਕਰ ਦਿਓ। ਤੇ ਇੱਥੇ ਤੁਸੀਂ ਕੱਟ ਜ਼ਰੂਰ ਲਗਾ ਲਿਆ ਕਰੋ ਫਿਟਿੰਗ ਦੇ, ਤਾਂ ਕਿ ਤੁਸੀਂ ਜਦੋਂ ਸਿਲਾਈ ਕਰੋ ਤਾਂ ਸਾਰੇ ਕੱਟ ਇੱਕ ਦੂਸਰੇ ਦੇ ਨਾਲ ਮੈਚ ਕਰਕੇ ਫਿਟਿੰਗ ਫਿਰ ਵਧੀਆ ਆ ਜਾਂਦੀ ਹੈ, ਠੀਕ ਹੈ। ਜਿੱਥੇ ਜਿੱਥੇ ਵੀ ਤੁਸੀਂ ਮਾਰਕ ਕੀਤਾ ਉੱਥੇ ਉੱਥੇ ਕੱਟ ਜ਼ਰੂਰ ਲਗਾਉਣੇ ਆ, ਠੀਕ ਆ। ਤੇ ਹੁਣ ਆਪਾਂ ਕੀ ਕਰਨਾ, ਦੇਖੋ ਇਹਨਾਂ ਨੂੰ ਪੱਲਿਆਂ ਨੂੰ ਆਪਾਂ ਅਲੱਗ-ਅਲੱਗ ਕਰ ਲੈਣਾ। ਫਰੰਟ ਵਾਲਾ ਪੱਲਾ ਕੱਢਣਾ, ਠੀਕ ਹੈ, ਇਹਨੂੰ ਕੱਢ ਹੀ ਦਿਓ ਤੁਸੀਂ, ਨਹੀਂ ਤਾਂ ਫਿਰ ਨੀਚੇ ਵਾਲੇ ਪੱਲੇ 'ਚ ਵੀ ਕਾਟ ਪੈ ਜਾਂਦੀ ਹੁੰਦੀ ਆ। ਹੁਣ ਦੇਖੋ ਆ ਮੈਂ ਫਰੰਟ ਵਾਲਾ ਪੱਲਾ ਹੀ ਲਾਈਨਿੰਗ ਦਾ ਲਿਆ। ਆਪਾਂ ਇਹਨੂੰ ਜਿਸ ਤਰੀਕੇ ਨਾਲ ਪਹਿਲਾਂ ਸੈੱਟ ਕਰਕੇ ਰੱਖਿਆ ਸੀ ਉਸ ਤਰੀਕੇ ਨਾਲ ਹੀ ਇਹਦੇ ਉੱਪਰ ਆਪਾਂ ਸੈੱਟ ਕਰ ਲਓ। ਤੇ ਹੁਣ ਆਪਾਂ ਮੂਹਰਲੇ ਪੱਲੇ ਦੇ ਵਿੱਚ ਕਾਟ ਪਾ ਲਓ। ਹੁਣ ਦੇਖੋ ਲਾਈਨਿੰਗ ਔਰ ਮੇਨ ਫੈਬਰਿਕ ਦੇ ਵਿੱਚ ਇਕੱਠੀ ਹੀ ਕਾਟ ਪੈ ਜੂਗੀ। ਤੁਸੀਂ ਜਿਹੜੀ ਕਾਟ ਹੈਗੀ ਆ ਉਹ ਇਸ ਤਰੀਕੇ ਨਾਲ ਹੀ ਪਾਇਆ ਕਰੋ, ਠੀਕ ਹੈ। ਹੁਣ ਆਪਾਂ ਕੱਪੜਾ ਜਿਹੜਾ ਹੈਗਾ ਉਹਨੂੰ ਸੈੱਟ ਕਰਕੇ ਰੱਖ ਲਿਆ ਤੇ ਹੁਣ ਆਪਾਂ ਦੋਨੋਂ ਪੱਲਿਆਂ ਦੇ ਵਿੱਚ ਕਾਟ ਪਾ ਲੈਣੀ ਆ, ਠੀਕ ਹੈ। ਠੀਕ ਹੈ, ਹੁਣ ਆਪਣੇ ਦੋਨੋਂ ਪੱਲਿਆਂ ਦੇ ਵਿੱਚ ਕਾਟ ਪੈ ਗਈ ਆ। ਹੁਣ ਜੇ ਤੁਸੀਂ ਨਿਸ਼ਾਨੀਆਂ ਲਗਾਉਣੀਆਂ ਨੇ ਦੂਸਰੀ ਵਾਲੀ ਸਾਈਡ, ਤਾਂ ਤੁਸੀਂ ਕੀ ਕਰਨਾ, ਇਹਨੂੰ ਚਾਕ ਨੂੰ ਥੋੜਾ ਡਾਰਕ ਕਰ ਲਓ, ਠੀਕ ਹੈ। ਇਸ ਤਰੀਕੇ ਨਾਲ ਪੱਲਾ ਝਾੜ ਕੇ ਜਿਹੜਾ ਹੈਗਾ ਦੂਸਰੇ ਪਾਸੇ ਤੁਸੀਂ ਨਿਸ਼ਾਨ ਲਗਾ ਸਕਦੇ ਹੋ, ਠੀਕ ਹੈ। ਲਾਈਨਿੰਗ ਤੇ ਆਸਾਨੀ ਨਾਲ ਹੀ ਜਿਹੜੇ ਹੈਗੇ ਨੇ ਇਹ ਨਿਸ਼ਾਨ ਆ ਜਾਂਦੇ ਹੁੰਦੇ ਨੇ, ਠੀਕ ਹੈ ਜੀ। ਤੇ ਐਦਾਂ ਤੁਸੀਂ ਪੱਲਾ ਝਾੜ ਲਓ ਤੇ ਨਿਸ਼ਾਨ ਜਿਹੜੇ ਹੈਗੇ ਨੇ ਦੂਸਰੀ ਵਾਲੀ ਸਾਈਡ ਆ ਜਾਂਦੇ ਨੇ, ਠੀਕ ਹੈ। ਆ ਦੇਖੋ, ਤੇ ਇਹਨੂੰ ਆਪਾਂ ਡਾਰਕ ਕਰ ਲਓ ਬਾਅਦ ਚੋਂ।
ਠੀਕ ਹੈ ਜੀ। ਤੇ ਇਦਾਂ ਹੀ ਤੁਸੀਂ ਪਲੇਟਾਂ ਦੇ ਨਿਸ਼ਾਨ ਵੀ ਲਗਾ ਸਕਦੇ ਹੋ। ਹੁਣ ਦੇਖੋ, ਜੇ ਤਾਂ ਆਪਾਂ ਨਾਰਮਲ ਕੁੜਤੀ ਬਣਾਉਣੀ ਆ, ਫਿਰ ਤਾਂ ਤੁਸੀਂ ਇਸ ਤਰੀਕੇ ਨਾਲ ਨਿਸ਼ਾਨ ਜਿਹੜੇ ਹੈਗੇ ਨੇ ਲਗਾ ਸਕਦੇ ਹੋ ਮੇਨ ਫੈਬਰਿਕ ਤੇ, ਠੀਕ ਆ, ਉਲਟੇ ਵਾਲੇ ਪਾਸੇ। ਪਰ ਦੇਖੋ, ਲਾਈਨਿੰਗ ਵਾਲੇ ਸੂਟ ਦੇ ਵਿੱਚ ਪਲੇਟਾਂ ਦੇ ਨਿਸ਼ਾਨ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਮਤਲਬ ਆਪਾਂ ਲਾਈਨਿੰਗ ਤੇ ਜਿਵੇਂ ਮੈਂ ਤੁਹਾਨੂੰ ਲਾ ਕੇ ਦਿਖਾਇਆ ਨਿਸ਼ਾਨ, ਤਾਂ ਤੁਸੀਂ ਮੇਨ ਫੈਬਰਿਕ ਤੇ ਵੀ ਇਸੇ ਤਰੀਕੇ ਨਾਲ ਹੀ ਨਿਸ਼ਾਨ ਲਗਾ ਲਓ, ਠੀਕ ਹੈ। ਸਾਢੇ ਗਿਆਰਾਂ ਇੰਚ ਤੇ ਜਿਵੇਂ ਵੀ ਮੈਂ ਤੁਹਾਨੂੰ ਦੱਸਿਆ, ਸਾਢੇ ਗਿਆਰਾਂ ਇੰਚ ਤੇ ਪਲੇਟ ਪਾਉਣੀ ਆ ਔਰ ਸੱਤ ਇੰਚ ਲੰਬੀ ਪਲੇਟ ਰੱਖਣੀ ਆ, ਠੀਕ ਆ। ਉਹਦਾ ਕਾਰਨ ਇਹ ਹੁੰਦਾ, ਹੁਣ ਦੇਖੋ ਜਿਵੇਂ ਮੰਨ ਲਓ ਆਪਾਂ ਇੱਥੇ ਨਿਸ਼ਾਨ ਲਗਾ ਲਿਆ ਹਨਾ, ਜਿਵੇਂ ਹੁਣ ਆਹ ਮੇਰੇ ਪਲੇਟਾਂ ਦੇ ਨਿਸ਼ਾਨ ਨੇ, ਠੀਕ ਹੈ ਜੀ, ਇਹ ਐਦਾਂ ਕਰਕੇ, ਠੀਕ ਆ। ਹੁਣ ਆਪਾਂ ਕੀ ਕਰਾਂਗੇ, ਜਦੋਂ ਆਪਾਂ ਲਾਈਨਿੰਗ ਵਾਲੇ ਸੂਟ ਦੇ ਵਿੱਚ ਪਲੇਟਸ ਪਾਉਣੀਆਂ ਹੁੰਦੀਆਂ ਨੇ ਨਾ, ਆਪਾਂ ਕੀ ਕਰਦੇ ਹੁੰਨੇ ਆ, ਲਾਈਨਿੰਗ ਨੂੰ ਜੋੜ ਲੈਂਦੇ ਹੁੰਨੇ ਆ। ਹੁਣ ਮੰਨ ਲਓ ਮੈਂ ਏਦਾਂ ਲਾਈਨਿੰਗ ਨੂੰ ਜੋੜ ਲਿਆ, ਠੀਕ ਹੈ ਜੀ, ਤੇ ਉਦੋਂ ਆਪਾਂ ਪਲੇਟ ਜਿਹੜੀ ਹੈਗੀ ਆ, ਪਹਿਲਾਂ ਆਪਾਂ ਦੋਨੋਂ ਕੱਪੜਿਆਂ ਨੂੰ ਜੋੜ ਕੇ ਇਹਦੇ ਉੱਪਰ ਸਿਲਾਈ ਲਗਾਉਣੇ ਹੁੰਨੇ ਆ, ਠੀਕ ਆ, ਏਦਾਂ ਕਰਕੇ ਉੱਪਰ ਵਾਲੀ ਸਾਈਡ ਦੀ ਇਹਦੇ ਉੱਪਰ ਤੁਸੀਂ ਸਿਲਾਈ ਲਗਾ ਲਓ। ਫਿਰ ਤੁਸੀਂ ਕੀ ਕਰਨਾ, ਸਾਰੀਆਂ ਪਲੇਟਾਂ ਤੇ ਨਾ ਏਦਾਂ ਪਹਿਲਾਂ ਉੱਪਰ ਦੀ ਸਿਲਾਈਆਂ ਮਾਰ ਲਓ, ਇਹਨੂੰ ਕੱਪੜੇ ਨੂੰ ਮਤਲਬ ਕਿ ਲਾਈਨਿੰਗ ਵਾਲੇ ਨੂੰ ਨੀਚੇ ਅਟੈਚ ਕਰ ਲਓ, ਠੀਕ ਆ। ਫਿਰ ਆਪਾਂ ਕੀ ਕਰਨਾ ਹੁੰਦਾ, ਉਹ ਸਿਲਾਈ ਜਿਹੜੀ ਹੈਗੀ ਉਹ ਇੱਧਰ ਵਾਲੇ ਪਾਸੇ ਵੀ ਆ ਜਾਂਦੀ ਹੁੰਦੀ ਹੈਗੀ, ਠੀਕ ਆ। ਇਸੇ ਲਈ ਆਪਾਂ ਨੂੰ ਲਾਈਨਿੰਗ ਤੇ ਨਿਸ਼ਾਨ ਲਗਾਉਣ ਦੀ ਲੋੜ ਨਹੀਂ ਹੁੰਦੀ ਹੈਗੀ, ਉਹ ਮੈਂ ਤੁਹਾਨੂੰ ਵੈਸੇ ਲਗਾ ਕੇ ਦਿਖਾਏ ਆ, ਠੀਕ ਆ। ਤੁਸੀਂ ਮੇਨ ਫੈਬਰਿਕ ਤੇ ਵੀ ਉਸੇ ਤਰੀਕੇ ਨਾਲ ਨਿਸ਼ਾਨ ਲਗਾ ਸਕਦੇ ਹੋ ਜਿਵੇਂ ਮੈਂ ਤੁਹਾਨੂੰ ਲਾਈਨਿੰਗ ਤੇ ਦੱਸਿਆ ਵੀ, ਠੀਕ ਆ। ਹੁਣ ਦੇਖੋ ਜਿਵੇਂ ਹੁਣ ਆਪਾਂ ਦੋਨੋਂ ਕੱਪੜਿਆਂ ਨੂੰ ਅਟੈਚ ਕਰ ਲਿਆ ਹਨਾ, ਇੱਧਰ ਵਾਲੀ ਸਾਈਡ ਸਿੱਧੀ ਵਾਲੀ ਸਾਈਡ, ਤਾਂ ਉਹ ਸਿਲਾਈ ਜਿਹੜੀ ਹੈਗੀ ਇੱਧਰ ਵੀ ਆ ਜੂਗੀ। ਫਿਰ ਹਨਾ ਆਪਾਂ ਕੀ ਕਰਨਾ, ਇੱਥੋਂ ਪਲੇਟ ਚੱਕਣੀ ਹੁੰਦੀ ਆ ਫਿਰ ਸਿਲਾਈ ਲਾ ਕੇ, ਠੀਕ ਹੈ ਜੀ। ਲਾਈਨਿੰਗ ਵਾਲੇ ਸੂਟ ਦੇ ਵਿੱਚ ਸਿਲਾਈ ਪਲੇਟਾਂ ਪਾਉਣ ਦਾ ਤਰੀਕਾ ਇਹੀ ਹੁੰਦਾਗਾ, ਠੀਕ ਆ। ਇਹਦੇ ਨਾਲ ਜਿਹੜੀ ਹੈਗੀ ਆ ਲਾਈਨਿੰਗ ਬਿਲਕੁਲ ਸੈੱਟ ਆ ਜਾਂਦੀ ਹੁੰਦੀ ਆ, ਠੀਕ ਹੈ ਜੀ। ਤੇ ਚਲੋ ਹੁਣ ਮੈਂ ਤੁਹਾਨੂੰ ਬਾਹਾਂ ਦੀ cutting ਕਰਨਾ ਦੱਸਦੀ ਆ। ਹੁਣ ਦੇਖੋ ਕੱਪੜਾ ਹੈਗਾ ਜਿਹੜਾ, ਹੁਣ ਮੇਰਾ ਤਾਂ ਕੱਪੜਾ ਹੈਗਾ ਜੀ ਪਲੇਨ, ਇਸੇ ਕਰਕੇ ਮੈਂ ਇਹਨੂੰ ਜਿਸ ਤਰੀਕੇ ਨਾਲ ਵੀ ਰੱਖ ਲਵਾਂ ਕੱਪੜੇ ਦੀ ਪੁੱਠ ਸਿੱਧ ਨਹੀਂ ਹੈਗੀ, ਠੀਕ ਆ। ਇਹ ਇਦਾਂ ਆ ਟੂ ਫੋਲਡ ਕੀਤਾ ਹੋਇਆ ਕੱਪੜਾ ਤੇ ਇਦਾਂ ਆਪਾਂ ਇਹਨੂੰ ਫੋਰ ਫੋਲਡ ਕਰ ਲਵਾਂਗੇ, ਠੀਕ ਆ। ਜੇ ਤੁਹਾਡਾ ਕੱਪੜੇ ਦੀ ਪੁੱਠ ਸਿੱਧ ਹੈਗੀ ਆ, ਜੇ ਤੁਸੀਂ ਕਾਟ ਸਹੀ ਪਾਉਣਾ ਚਾਹੁੰਦੇ ਹੋ ਬਾਂਹ ਦੇ ਵਿੱਚ, ਜਾਂ ਤਾਂ ਫਿਰ ਤੁਸੀਂ ਸਿੱਧੇ ਨਾਲ ਸਿੱਧਾ ਵਾਲਾ ਪਾਸਾ ਇਦਾਂ ਮਿਲਾ ਕੇ ਰੱਖੋ, ਜਾਂ ਫਿਰ ਤੁਸੀਂ ਉਲਟੇ ਨਾਲ ਉਲਟਾ ਵਾਲਾ ਪਾਸਾ ਮਿਲਾ ਕੇ ਰੱਖੋ, ਫਿਰ ਤੁਹਾਡੀ ਕਾਟ ਜਿਹੜੀ ਹੈਗੀ ਆ ਉਹ ਸਹੀ ਪਊਗੀ ਬਿਲਕੁਲ, ਠੀਕ ਹੈ ਜੀ। ਹੁਣ ਦੇਖੋ ਸੂਟ ਦਾ ਜਿਹੜਾ ਮੋਢਾ ਹੈਗਾ ਉਹ ਆਪਾਂ ਸਾਢੇ ਸੱਤ ਰੱਖਿਆ ਸੀ ਨਾ, ਆਪਾਂ ਬਾਂਹ ਦਾ ਜਿਹੜਾ ਮੋਢਾ ਹੈਗਾ ਉਹਨੂੰ ਆਪਾਂ ਅੱਧਾ ਇੰਚ ਘੱਟ ਰੱਖਾਂਗੇ, ਠੀਕ ਹੈ। ਹੁਣ ਦੇਖੋ ਬਾਂਹ ਜਿਹੜੀ ਹੈਗੀ ਆ ਉਹ ਮੈਂ ਫੋਰ ਫੋਲਡ ਕਰਕੇ ਰੱਖ ਲਈ ਆ। ਬਾਂਹ ਮੈਂ ਇਹਨਾਂ ਦੀ ਬਣਾਉਣੀ ਆ ਸਾਢੇ ਪੰਦਰਾਂ ਇੰਚ ਔਰ ਮੈਂ ਸੋਲਾਂ ਤੇ ਨਿਸ਼ਾਨ ਲਗਾਉਂਗੀ। ਅੱਗੇ ਮੇਰੀ ਫੋਲਡਿੰਗ ਆ ਗਈ, ਸੋਲਾਂ ਇੰਚ ਤੇ ਨਿਸ਼ਾਨ ਲਗਾ ਲਿਆ, ਅੱਧਾ ਇੰਚ ਜਿਹੜਾ ਹੈਗਾ ਇਧਰੋਂ ਸਿਲਾਈ ਦੇ ਵਿੱਚ ਚਲਾ ਜਾਊਗਾ, ਠੀਕ ਆ। ਹੁਣ ਕਮੀਜ਼ ਦਾ ਮੋਢਾ ਜਿਹੜਾ ਹੈਗਾ ਉਹ ਸੀਗਾ ਜੀ ਸਾਢੇ ਸੱਤ, ਆਪਾਂ ਬਾਂਹ ਦਾ ਮੋਢਾ ਲਵਾਂਗੇ ਸੱਤ ਇੰਚ, ਠੀਕ ਹੈ। ਇਹਨੂੰ ਆਪਾਂ ਅੱਧਾ ਇੰਚ ਘੱਟ ਰੱਖਾਂਗੇ, ਠੀਕ ਹੈ। ਤੇ ਇਧਰੋਂ ਆਪਾਂ ਲਵਾਂਗੇ ਤਿੰਨ ਇੰਚ, ਤਿੰਨ ਇੰਚ ਦੀ ਕਾਟ ਜਿਹੜੀ ਹੈਗੀ ਉਹ ਹਰੇਕ ਨਾਪ ਦੇ ਵਿੱਚ ਪੈਂਦੀ ਹੁੰਦੀ ਹੈ, ਠੀਕ ਆ। ਹੁਣ ਦੇਖੋ ਜਿਹੜਾ ਤਿੰਨ ਇੰਚ ਦਾ ਨਿਸ਼ਾਨ ਲਗਾਇਆ, ਤੁਸੀਂ ਇਦਾਂ ਇਹਨੂੰ ਤਕੋਨਾ ਕਰ ਲਓ,
ਇਦਾਂ ਕਰਕੇ, ਠੀਕ ਹੈ। ਇਹਨੂੰ ਟੇਢਾ ਮੈਂ ਨਿਸ਼ਾਨ ਲਗਾਤਾ। ਹੁਣ ਦੇਖੋ, ਆਪਾਂ ਫਰੰਟ ਵਾਲੇ ਪੱਲੇ ਦੇ ਵਿੱਚ ਪੌਣੇ ਇੰਚ ਦੀ ਕਾਟ ਪਾਈ ਸੀ, ਤਾਂ ਇੱਥੋਂ ਵੀ ਆਪਾਂ ਹਾਫ ਕਰਕੇ ਪੌਣੇ ਇੰਚ ਤੇ ਹੀ ਨਿਸ਼ਾਨ ਲਗਾਵਾਂਗੇ ਤੇ ਆ ਆਪਾਂ ਮਾਰਜਨ ਦਾ ਰੱਖ ਲਿਆ, ਠੀਕ ਹੈ ਜੀ। ਇੱਥੋਂ ਹੁਣ ਮਾਰਜਨ ਤੋਂ ਆਪਾਂ ਲੈਂਦੇ ਲੈਂਦੇ ਇਹ ਐਦਾਂ ਐ ਗੁਲਾਈ ਦੇਣੀ ਹੈ, ਠੀਕ ਹੈ ਜੀ, ਇਹ ਐਦਾਂ ਹੀ, ਠੀਕ ਹੈ। ਤੇ ਅੱਗੋਂ ਜਿੰਨਾ ਵੀ ਤੁਹਾਡਾ ਘੇਰਾ ਹੈਗਾ ਤੁਸੀਂ ਰੱਖ ਲਓ, ਜਿਵੇਂ ਹੁਣ ਮੈਂ ਇਹਨਾਂ ਦਾ ਸਾਢੇ ਪੰਜ ਰੱਖੂੰਗੀ ਤੇ ਆਹ ਮਾਰਜਨ ਦਾ ਰੱਖ ਕੇ, ਠੀਕ ਹੈ, ਇਹਨੂੰ ਆਪਾਂ ਇਹਦੇ ਨਾਲ ਮਿਲਾ ਦਿਓ ਇਦਾਂ ਕਰਕੇ ਤੇ ਆਹ ਮਾਰਜਨ ਹੋ ਗਿਆ ਆਪਣਾ। ਤੇ ਇੱਥੋਂ ਆਪਾਂ ਇਹਦੀ cutting ਕਰ ਲੈਣੀ ਆ ਆਹ ਮਾਰਜਨ ਵਾਲੇ ਨਿਸ਼ਾਨ ਤੋਂ, ਠੀਕ ਹੈ, ਇਦਾਂ। ਹੁਣ ਦੇਖੋ, ਮੈਂ ਤਾਂ ਇਹ ਸੂਟ ਦੀਆਂ ਬਾਹਾਂ ਦੇ ਨੀਚੇ ਲਾਈਨਿੰਗ ਜਿਹੜੀ ਹੈਗੀ ਆ ਉਹ ਨਹੀਂ ਲਗਾਉਣੀ, ਸਿਰਫ ਆਪਾਂ ਕਮੀਜ਼ ਕਮੀਜ਼ ਤੇ ਲਾਉਣੀ ਆ। ਜੇਕਰ ਤੁਸੀਂ ਲਾਈਨਿੰਗ ਲਗਾਉਣੀ ਆ ਤਾਂ ਤੁਸੀਂ ਇਸ ਤਰੀਕੇ ਨਾਲ ਜਿਹੜਾ ਹੈਗਾ ਕੱਪੜਾ ਥੋੜਾ ਜਿਹਾ ਬਸ ਵੱਧ ਰੱਖ ਲਓ, ਇਦਾਂ ਫੋਰ ਫੋਲਡ ਕਰਕੇ ਰੱਖ ਲਓ ਕੱਪੜਾ ਲਾਈਨਿੰਗ ਦਾ। ਮੰਨ ਲਓ ਹੁਣ ਆਪਾਂ ਫੋਰ ਫੋਲਡ ਕਰਕੇ ਰੱਖ ਲਿਆ ਆਪਾਂ ਕੱਪੜਾ, ਟੂ ਫੋਲਡ ਆ, ਠੀਕ ਆ, ਇਹਨੂੰ ਆਪਾਂ ਫੋਰ ਫੋਲਡ ਕਰ ਲਿਆ, ਠੀਕ ਆ, ਇਦਾਂ ਕਰਕੇ। ਤੇ ਇਹਦੇ ਉੱਪਰ ਆਪਾਂ ਬਾਹਾਂ ਰੱਖਣੀਆਂ ਨੇ ਇਦਾਂ, ਬਸ ਇਹਦੇ ਉੱਪਰ ਆਪਾਂ cutting ਕਰ ਲੈਣੀ ਆ ਸੇਮ, ਠੀਕ ਆ। ਇਹਦੇ ਉੱਪਰ ਰੱਖ ਕੇ ਬਸ ਤੁਸੀਂ ਹਲਕਾ ਫੁਲਕਾ ਜਿਹੜਾ ਹੈਗਾ ਪੈਰ ਪੈਰ ਦਾ ਵੱਧ ਰੱਖ ਲਓ ਉੱਪਰ ਵਾਲੀ ਸਾਈਡ, ਠੀਕ ਹੈ। ਬਾਕੀ ਬਾਂਹ ਦੀ cutting ਜਿਹੜੀ ਹੈਗੀ ਉਹ ਸੇਮ ਹੀ ਕਰ ਲਓ, ਠੀਕ ਹੈ ਜੀ। ਹੁਣ ਦੇਖੋ ਆਪਾਂ ਬਾਂਹ ਦੇ ਵਿੱਚ ਕਾਟ ਕਿੱਦਾਂ ਪਾਉਣੀ ਹੈਗੀ, ਠੀਕ ਹੈ ਜੀ। ਆਪਾਂ ਦੋਨੋਂ ਪੱਲੇ ਏਦਾਂ ਚੱਕਣੇ ਆ, ਆ ਇੱਕ ਆ ਦੋ, ਠੀਕ ਹੈ, ਉੱਪਰ ਵਾਲੇ ਦੋ ਪੱਲੇ ਚੱਕ ਲੈਣੇ ਆਪਾਂ ਨੇ, ਠੀਕ ਹੈ ਜੀ। ਤੇ ਆਹ ਜਿਹੜਾ ਆਪਾਂ ਨਿਸ਼ਾਨ ਲਗਾਇਆ ਨਾ, ਆਹ ਵਾਲਾ ਨਿਸ਼ਾਨ ਲਗਾਇਆ ਜਿਹੜਾ, ਇਹਨੂੰ ਆਪਾਂ ਕੱਟ ਕਰ ਦੇਵਾਂਗੇ, ਠੀਕ ਆ। ਫਿਰ ਮੂਹਰਲੇ ਪੱਲਿਆਂ ਦੇ ਵਿੱਚ ਕਾਟ ਪੈ ਜੂਗੀ। ਬਸ ਕਾਟ ਵੇਲੇ ਤੁਸੀਂ ਇਹ ਧਿਆਨ ਰੱਖਣਾ, ਤੁਹਾਡਾ ਪੱਲੇ ਨਾਲ ਜਿਹੜਾ ਹੈਗਾ ਜਾਂ ਤਾਂ ਉਲਟੇ ਨਾਲ ਉਲਟਾ ਵਾਲਾ ਪੱਲਾ ਜੁੜਿਆ ਹੋਣਾ ਚਾਹੀਦਾ ਜਾਂ ਤੁਹਾਡਾ ਸਿੱਧੇ ਨਾਲ ਸਿੱਧਾ ਵਾਲਾ ਪੱਲਾ ਜੁੜਿਆ ਹੋਣਾ ਚਾਹੀਦਾ, ਫਿਰ ਤੁਹਾਡੀ ਕਾਟ ਜਿਹੜੀ ਹੈਗੀ ਹੈ ਬਿਲਕੁਲ ਸਹੀ ਪਊਗੀ, ਠੀਕ ਹੈ ਜੀ।
ਇਹ ਸੀਗੀ ਲਾਈਨਿੰਗ ਵਾਲੇ ਸੂਟ ਦੀ cutting. ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।